ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਤੁਸੀਂ ਉਸ ਨੂੰ ਸੁਣ ਕੇ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ। ਤੁਸੀਂ ਐਦਾਂ ਦੀ ਘਟਨਾ ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਕਦੇ ਸੁਣੀ ਹੋ, ਕਿਉਂਕਿ ਅਕਸਰ ਹੀ ਆਪਾਂ ਐਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਕਿ ਮੁੰਡੇ ਦੇ ਪਿਆਰ ਦੇ ਵਿੱਚ ਕੁੜੀ ਨੇ ਕੋਈ ਗਲਤ ਕੰਮ ਕਰ ਦਿੱਤਾ, ਕੋਈ ਜੁਰਮ ਕਰ ਦਿੱਤਾ, ਜਾਂ ਕੁੜੀ ਦੇ ਪਿਆਰ ਦੇ ਵਿੱਚ ਮੁੰਡੇ ਨੇ, ਜਾਣੀ ਔਰਤ ਦੇ ਪਿਆਰ ਦੇ ਵਿੱਚ ਮਰਦ ਨੇ ਕੋਈ ਜੁਰਮ ਕਰ ਦਿੱਤਾ, ਕੋਈ ਕਤਲ ਕਰ ਦਿੱਤਾ, ਕੋਈ ਐਦਾਂ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਜਿਸ ਨੂੰ ਉਸ ਨੂੰ ਨਹੀਂ ਕਰਨਾ ਚਾਹੀਦਾ ਸੀ। ਪਰ ਅੱਜ ਦੀ ਜੋ ਸੱਚੀ ਘਟਨਾ ਹੈ, Punjab ਦੀ ਘਟਨਾ ਹੈ, Punjab ਦੇ Bathinda ਦੀ ਘਟਨਾ ਗੀ। ਇਸ ਵਿੱਚ ਇੱਕ ਔਰਤ ਨੇ ਔਰਤ ਦੇ ਪਿੱਛੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ। ਜਦੋਂ ਇਹ ਘਟਨਾ ਤੋਂ ਪਰਦਾ ਉੱਠਦਾ ਹੈ, ਰਾਜ ਖੁੱਲ੍ਹਦਾ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ, ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇੱਕ ਔਰਤ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Bathinda ਤੇ ਇਸ ਦੇ ਅਧੀਨ ਪੈਂਦਾ ਥਾਣਾ Talwandi Sabo. Talwandi Sabo ਦੇ ਵਿੱਚ ਇੱਕ ਪਰਿਵਾਰ ਜਿਸ ਦੇ ਮੁਖੀ ਦਾ ਨਾਂ ਬਲਵੀਰ ਸਿੰਘ ਸੀ, ਜੋ ਬੱਤੀ ਸਾਲਾਂ ਸੀ। ਉਸ ਦੀ ਪਤਨੀ ਦਾ ਨਾਂ ਸੁਖਵੀਰ ਕੌਰ ਤੇ ਉਸ ਦੇ ਦੋ ਛੋਟੇ-ਛੋਟੇ ਬੱਚੇ ਸਨ। ਬੜਾ ਅੱਛਾ ਪਰਿਵਾਰ ਸੀ, ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਪਰ ਅਚਾਨਕ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਲਵੀਰ ਸਿੰਘ ਗਾਇਬ ਹੋ ਜਾਂਦਾ ਹੈ। ਬਲਵੀਰ ਸਿੰਘ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੁੰਦਾ ਹੈ, ਪਰ ਉਹ ਜਦੋਂ ਕੰਮ ਤੇ ਨਹੀਂ ਜਾਂਦਾ, ਜੋ ਉੱਥੋਂ ਦੇ ਮਾਲਕ ਹੁੰਦੇ ਨੇ ਉਹ ਬਲਵੀਰ ਸਿੰਘ ਦੇ ਭਰਾ ਪ੍ਰਹਲਾਦ ਸਿੰਘ ਨੂੰ ਫੋਨ ਕਰਦੇ ਨੇ ਕਿ ਜੋ ਤੇਰਾ ਭਰਾ ਸੀ ਬਲਵੀਰ ਸਿੰਘ, ਉਹ ਕੰਮ ਤੇ ਨਹੀਂ ਪਹੁੰਚਿਆ। ਹੁਣ ਪ੍ਰਹਲਾਦ ਨੂੰ ਵੀ ਉਸ ਦੀ ਚਿੰਤਾ ਹੁੰਦੀ ਹੈ। ਉਹ ਆਪਣੀ ਭਰਜਾਈ ਨਾਲ ਵੀ ਗੱਲ ਕਰਦਾ, ਪਰ ਭਰਜਾਈ ਕੋਈ ਸੰਤੋਸ਼ਜਨਕ ਉਸ ਨੂੰ ਉੱਤਰ ਨਹੀਂ ਦਿੰਦੀ, ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ। ਥੋੜ੍ਹਾ ਪ੍ਰਹਲਾਦ ਨੂੰ ਉਸ ਉੱਪਰ ਸ਼ੱਕ ਤਾਂ ਹੁੰਦਾ, ਪਰ ਫਿਰ ਵੀ ਉਸ ਨੂੰ ਲੱਗਦਾ ਕਿ ਜੋ ਬਲਵੀਰ ਸਿੰਘ ਆ ਉਸ ਦੀ ਤਲਾਸ਼ ਕੀਤੀ ਜਾਵੇ, ਸ਼ਾਇਦ ਉਹ ਕਿਸੇ ਰਿਸ਼ਤੇਦਾਰੀ 'ਚ ਚਲਿਆ ਗਿਆ ਹੋਊਗਾ ਜਾਂ ਕਿਸੇ ਦੋਸਤ ਮਿੱਤਰ ਕੋਲ ਚਲਿਆ ਗਿਆ ਹੋਊ, ਜਾਣੀ ਐਦਾਂ ਦੀਆਂ ਗੱਲਾਂ ਪ੍ਰਹਲਾਦ ਦੇ ਦਿਮਾਗ ਦੇ ਵਿੱਚ ਆਉਂਦੀਆਂ ਨੇ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਰਿਸ਼ਤੇਦਾਰੀਆਂ ਦੇ ਵਿੱਚ, ਦੋਸਤ ਮਿੱਤਰਾਂ ਦੇ ਵਿੱਚ, ਜਾਣੀ ਇੱਧਰ ਉੱਧਰ ਸਾਰੇ ਕਿਤੇ ਬਲਬੀਰ ਸਿੰਘ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਬਲਬੀਰ ਸਿੰਘ ਕਿਤੇ ਵੀ ਨਹੀਂ ਮਿਲਦਾ। ਹੁਣ ਦਿਨ ਲੰਘਦੇ ਨੇ, ਪਰ ਜੋ ਪ੍ਰਹਲਾਦ ਹੁੰਦਾ ਉਹਨੂੰ ਕਿਤੇ ਨਾ ਕਿਤੇ ਆਪਣੀ ਭਰਜਾਈ ਦੇ ਉੱਤੇ, ਸੁਖਵੀਰ ਕੌਰ ਦੇ ਉੱਤੇ ਸ਼ੱਕ ਹੁੰਦਾ।
ਪ੍ਰਹਲਾਦ ਹੁਣ police ਸਟੇਸ਼ਨ ਜਾਂਦਾ ਹੈ ਤੇ ਉੱਥੇ ਜਾ ਕੇ ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਐਫ ਆਈ ਆਰ ਦਰਜ ਕਰਵਾਉਂਦਾ ਹੈ ਆਪਣੇ ਭਰਾ ਦੀ ਗੁੰਮਸ਼ੁਦਗੀ ਦੀ, ਤੇ ਕਹਿੰਦਾ ਹੈ ਕਿ ਇਸ ਪਿੱਛੇ ਜੋ ਹੱਥ ਹੈ ਉਹ ਮੇਰੀ ਭਰਜਾਈ ਸੁਖਵੀਰ ਦਾ ਗਾ। ਸੁਖਵੀਰ ਕੌਰ ਨੂੰ ਪਤਾ ਹੈ ਕਿ ਮੇਰਾ ਭਰਾ ਕਿੱਥੇ ਹੈ। ਹੁਣ police ਹਰਕਤ ਦੇ ਵਿੱਚ ਆਉਂਦੀ ਹੈ ਤੇ ਸੁਖਵੀਰ ਕੌਰ ਨੂੰ ਬੁਲਾਇਆ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਬਲਵੀਰ ਸਿੰਘ ਹੁੰਦਾ ਉਸ ਦੇ ਫੋਨ ਦੀ ਲੋਕੇਸ਼ਨ ਕਢਵਾਈ ਜਾਂਦੀ ਹੈ, ਸੀ ਡੀ ਆਰ ਕਢਵਾਈ ਜਾਂਦੀ ਹੈ। ਤਾਂ ਜੋ ਬਲਵੀਰ ਸਿੰਘ ਸੀ ਉਸ ਦੇ ਫੋਨ ਦੀ ਆਖਰੀ ਲੋਕੇਸ਼ਨ ਗਾਟਵਾਲੀ ਦੀ ਆਉਂਦੀ ਹੈ। ਤੇ ਹੁਣ ਜਦੋਂ ਸੁਖਵੀਰ ਕੌਰ ਤੋਂ ਸਖਤੀ ਦੇ ਨਾਲ police ਪੁੱਛਗਿੱਛ ਕਰਦੀ ਹੈ ਤਾਂ ਉਹ ਜੋ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ police ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਸੁਖਵੀਰ ਕੌਰ ਦੱਸਦੀ ਹੈ ਕਿ ਮੈਂ ਤੇ ਗੁਰਪ੍ਰੀਤ ਕੌਰ ਦੋਨਾਂ ਨੇ ਮਿਲ ਕੇ ਮੇਰੇ ਪਤੀ ਬਲਵੀਰ ਸਿੰਘ ਦਾ ਕਤਲ ਕੀਤਾ। ਹੁਣ police ਗੁਰਪ੍ਰੀਤ ਨੂੰ ਵੀ ਗ੍ਰਿਫਤਾਰ ਕਰਦੀ ਹੈ, ਜੋ ਕਿ ਗਾਟਵਾਲੀ ਦੀ ਰਹਿਣ ਵਾਲੀ ਸੀ। ਸੁਖਵੀਰ ਕੌਰ ਦੱਸਦੀ ਹੈ, ਜੋ police ਵੱਲੋਂ ਦੱਸਿਆ ਗਿਆ, ਜੋ ਮੀਡੀਆ ਰਿਪੋਰਟ ਹੈ, ਕਿ ਜੋ ਬਲਵੀਰ ਸਿੰਘ ਸੀ ਉਹ ਆਪਣੀ ਪਤਨੀ ਸੁਖਵੀਰ ਕੌਰ ਨੂੰ ਗੁਰਪ੍ਰੀਤ ਕੌਰ, ਜੋ ਕਿ ਗਾਟਵਾਲੀ ਦੀ ਰਹਿਣ ਵਾਲੀ ਸੀ, ਉਸ ਕੋਲੇ ਜਾਣੋਂ ਰੋਕਦਾ ਸੀ। ਪਰ ਜੋ ਸੁਖਵੀਰ ਕੌਰ ਸੀ ਉਸ ਦਾ ਗੁਰਪ੍ਰੀਤ ਦੇ ਨਾਲ ਬੜਾ ਗੂੜ੍ਹਾ ਪਿਆਰ ਸੀ ਤੇ ਜੋ ਗੁਰਪ੍ਰੀਤ ਸੀ ਉਹ ਤਾਂਤਰਿਕ ਦਾ ਕੰਮ ਕਰਦੀ ਸੀ, ਜਾਦੂ ਟੂਣੇ ਦਾ, ਪੁੱਛਿਆ ਦੇਣ ਦਾ, ਐਦਾਂ ਦਾ ਕੰਮ ਕਰਦੀ ਸੀ ਤੇ ਉਸ ਦਾ ਜੋ ਪਹਿਰਾਵਾ ਸੀ ਉਹ ਵੀ ਬੰਦਿਆਂ ਵਰਗਾ ਸੀ। ਪਰ ਜੋ ਬਲਵੀਰ ਸਿੰਘ ਸੀ ਉਹ ਆਪਣੀ ਪਤਨੀ ਸੁਖਵੀਰ ਕੌਰ ਨੂੰ ਕਹਿੰਦਾ ਸੀ ਕਿ ਤੂੰ ਉਸ ਕੋਲ ਨਾ ਜਾਇਆ ਕਰ, ਜਾਣੀ ਉਹ ਇਸ ਗੱਲ ਨੂੰ ਪਸੰਦ ਨਹੀਂ ਕਰਦਾ ਸੀ। ਪਰ ਜੋ ਸੁਖਵੀਰ ਕੌਰ ਸੀ ਉਹ ਆਪਣੇ ਪਤੀ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਤੇ ਉਹ ਕਹਿੰਦੀ ਸੀ ਕਿ ਮੈਂ ਗੁਰਪ੍ਰੀਤ ਕੋਲ ਜ਼ਰੂਰ ਜਾਵਾਂਗੀ। ਜਾਣੀ ਉਹ ਆਪਣੇ ਪਤੀ ਦੀ ਇਜਾਜ਼ਤ ਤੋਂ ਬਗੈਰ ਗੁਰਪ੍ਰੀਤ ਕੋਲ ਜਾਂਦੀ ਸੀ। ਇਸ ਗੱਲ ਪਿੱਛੇ ਇਹਨਾਂ ਦੇ ਘਰ ਵਿੱਚ ਝਗੜਾ ਰਹਿਣ ਲੱਗਦਾ ਹੈਗਾ ਤੇ ਹੁਣ ਸੁਖਵੀਰ ਕੌਰ ਸੋਚਦੀ ਹੈ ਕਿ ਜੋ ਮਰਜ਼ੀ ਕਰਨਾ ਪੈ ਜਾਵੇ ਮੈਂ ਗੁਰਪ੍ਰੀਤ ਕੋਲ ਜਾਣੋਂ ਨਹੀਂ ਹਟਣਾ, ਮੈਂ ਆਪਣੀ ਸਹੇਲੀ ਨੂੰ ਨਹੀਂ ਛੱਡ ਸਕਦੀ। ਉਸ ਲਈ ਭਾਵੇਂ ਬਲਵੀਰ ਸਿੰਘ ਦਾ ਕਤਲ ਕਿਉਂ ਨਾ ਕਰਨਾ ਪੈ ਜਾਵੇ, ਆਪਣੇ ਪਤੀ ਨੂੰ ਮੌਤ ਦੇ ਘਾਟ ਕਿਉਂ ਨਾ ਉਤਾਰਨਾ ਪੈ ਜਾਵੇ। ਹੁਣ ਇਹਨਾਂ ਵੱਲੋਂ ਸਾਜ਼ਿਸ਼ ਰਚੀ ਜਾਂਦੀ ਹੈ ਸੁਖਵੀਰ ਕੌਰ ਤੇ ਗੁਰਪ੍ਰੀਤ ਵੱਲੋਂ। ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਲਵੀਰ ਸਿੰਘ ਨੂੰ ਫੋਨ ਕਰਕੇ ਗੁਰਪ੍ਰੀਤ ਕੌਰ ਆਪਣੇ ਘਰ ਬੁਲਾਉਂਦੀ ਆ ਗਾਟ ਵਾਲੀ। ਤੇ ਹੁਣ ਜਦੋਂ ਬਲਵੀਰ ਸਿੰਘ ਘਰੇ ਆਉਂਦਾਗਾ ਤਾਂ ਬਲਵੀਰ ਸਿੰਘ ਦੇ ਸਿਰ ਉੱਤੇ ਪਿੱਛੋਂ ਦੀ ਘੋਟਣੇ ਨਾਲ ਵਾਰ ਕਰ ਦਿੱਤਾ ਜਾਂਦਾ ਹੈ ਤੇ ਉਹ ਬੇਹੋਸ਼ ਹੋ ਜਾਂਦਾ ਹੈ। ਬੇਹੋਸ਼ ਹੋਣ ਤੋਂ ਬਾਅਦ ਦਾਅ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਇਸ ਕਤਲ ਦੇ ਵਿੱਚ ਜੋ ਹੋਰ ਵੀ ਬੰਦੇ ਇਨਵੋਲਵ ਹੋ ਜਾਂਦੇ ਆ, ਗੁਰਪ੍ਰੀਤ ਕੌਰ ਦਾ ਜੋ ਪਿਤਾ ਹੁੰਦਾ ਲੀਲਾ ਸਿੰਘ, ਉਹ ਵੀ ਇਸ ਕਤਲ ਦੇ ਵਿੱਚ ਇਨਵੋਲਵ ਹੋ ਜਾਂਦਾ ਤੇ ਉਹਦੀ ਮਾਸੀ ਜਿਸ ਦਾ ਨਾਮ ਵੀਰਪਾਲ ਕੌਰ ਸੀ, ਉਹ ਵੀ ਇਸ ਕਤਲ ਦੇ ਵਿੱਚ ਇਨਵੋਲਵ ਹੁੰਦੀ ਹੈ। ਇਸ ਕਤਲ ਦੇ ਵਿੱਚ ਤਕਰੀਬਨ ਪੰਜ ਜਾਣੇ ਇਨਵੋਲਵ ਹੋ ਜਾਂਦੇ ਆ, ਜਿਸ ਵਿੱਚ ਗੁਰਪ੍ਰੀਤ ਕੌਰ, ਸੁਖਵੀਰ ਕੌਰ, ਗੁਰਪ੍ਰੀਤ ਕੌਰ ਦਾ ਪਤੀ ਕੁਲਵਿੰਦਰ ਸਿੰਘ, ਪਿਤਾ ਲੀਲਾ ਸਿੰਘ ਤੇ ਦੀ ਮਾਸੀ ਵੀਰਪਾਲ ਕੌਰ, ਇਹ ਪੰਜੋ ਜਾਣੇ ਜੋ ਬਲਵੀਰ ਸਿੰਘ ਹੁੰਦਾ ਉਸ ਦਾ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਪੱਲੀ ਦੇ ਵਿੱਚ ਲਪੇਟ ਕੇ ਘਰ ਦੇ ਵਿਹੜੇ ਵਿੱਚ ਹੀ ਛੇ ਸੱਤ ਫੁੱਟ ਡੂੰਘਾ ਟੋਆ ਪੱਟਦੇ ਨੇ ਤੇ ਟੋਏ ਦੇ ਵਿੱਚ ਬਲਵੀਰ ਸਿੰਘ ਦੀ ਲਾਸ਼ ਨੂੰ ਦੱਬ ਦਿੱਤਾ ਜਾਂਦਾ ਹੈ। ਤੇ ਜਦੋਂ ਫਿਰ ਇਹ ਰਾਜ਼ ਖੁੱਲ੍ਹਦਾ ਤਾਂ ਸਭ ਲੋਕ ਇਸ ਗੱਲ ਨੂੰ ਸੁਣ ਕੇ ਹੈਰਾਨ ਸੀ ਕਿ ਇੱਕ ਪਤਨੀ ਇੱਕ ਔਰਤ ਪਿੱਛੇ ਆਪਣੇ ਪਤੀ ਨੂੰ ਕਿਵੇਂ ਮਾਰ ਸਕਦੀ ਹੈ। ਇਹੋ ਜਿਹਾ ਸੁਖਵੀਰ ਕੌਰ ਦਾ ਗੁਰਪ੍ਰੀਤ ਦੇ ਨਾਲ ਕੀ ਰਿਸ਼ਤਾ ਸੀ ਕਿ ਉਸ ਨੇ ਗੁਰਪ੍ਰੀਤ ਕੌਰ ਦੇ ਲਈ ਆਪਣੇ ਪਤੀ ਬਲਵੀਰ ਸਿੰਘ ਨੂੰ ਹੀ ਮਰਵਾ ਦਿੱਤਾ। ਸੋ police ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜੋ ਦੂਸਰੇ ਮੁਲਜ਼ਮ ਭੱਜੇ ਹੋਏ ਆ ਉਹਨਾਂ ਦੀ ਵੀ police ਤਲਾਸ਼ ਕਰ ਰਹੀ ਹੈ। ਇਹਨਾਂ ਸਾਰਿਆਂ ਦੇ ਉੱਪਰ police ਨੇ ਕੇਸ ਦਰਜ ਕਰ ਲਿਆ। ਡੀਐਸਪੀ ਰਜੇਸ਼ ਸੁਨੇਹੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੇਸ ਦੀ ਜੋ ਜਾਂਚ ਆ ਉਹ ਬੜੀ ਬਰੀਕੀ ਨਾਲ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਇਸ ਕਤਲਕਾਂਡ ਦੇ ਵਿੱਚ, ਇਸ ਘਟਨਾ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਇਹ ਸਾਰੀ ਘਟਨਾ ਦੇ ਉੱਤੇ ਜੋ ਸੁਖਵੀਰ ਕੌਰ ਦਾ ਭਰਾ ਗਾ, ਉਸ ਨੇ ਕਿਹਾ ਕਿ ਇਹ ਬੜੀ ਸ਼ਰਮਿੰਦਗੀ ਵਾਲੀ ਘਟਨਾ ਹੈ। ਉਸ ਨੂੰ ਸ਼ਰਮ ਆ ਰਹੀ ਹੈ ਕਿ ਇਹੋ ਜਿਹਾ ਕੰਮ ਉਸ ਦੀ ਭੈਣ ਸੁਖਵੀਰ ਕੌਰ ਨੇ ਕਰ ਦਿੱਤਾ ਤੇ ਉਸ ਦਾ ਕਹਿਣਾ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਨੇ ਆਪਣੀ ਸਹੇਲੀ ਦੇ ਲਈ ਆਪਣੇ ਪਤੀ ਦਾ ਹੀ ਕਤਲ ਕਰਵਾ ਦਿੱਤਾ, ਕਤਲ ਕਰ ਦਿੱਤਾ। ਉਸ ਦੇ ਦੋ ਛੋਟੇ-ਛੋਟੇ ਬੱਚੇ ਵੀ ਨੇ। ਪਤਾ ਨਹੀਂ ਕਿੱਦਾਂ ਦਾ ਦਿਮਾਗ ਅੱਜ ਕੱਲ੍ਹ ਲੋਕਾਂ ਦਾ ਹੋ ਗਿਆ, ਪਤਾ ਨਹੀਂ ਕੀ ਇਨਸਾਨ ਸੋਚਣ ਲੱਗ ਗਿਆ। ਉਸ ਨੇ ਇਹ ਨਹੀਂ ਸੋਚਿਆ ਕਿ ਜੋ ਮੇਰੇ ਬੱਚੇ ਨੇ ਇਹਨਾਂ ਦਾ ਕੀ ਬਣੇਗਾ, ਮੈਂ ਆਪਣੇ ਪਤੀ ਨੂੰ ਹੀ ਮਰਵਾ ਦਿੱਤਾ ਤੇ ਮੇਰੀ ਜੋ ਜ਼ਿੰਦਗੀ ਆ ਉਹ ਕਿੱਦਾਂ ਕਟੇਗੀ। ਪਰ ਉਸ ਨੂੰ ਲੱਗਿਆ ਕਿ ਮੈਂ ਆਪਣੀ ਸਹੇਲੀ ਨੂੰ ਨਹੀਂ ਛੱਡ ਸਕਦੀ, ਇਸ ਕਰਕੇ ਉਸ ਨੇ ਆਪਣੇ ਪਤੀ ਨੂੰ ਹੀ ਸਾਜ਼ਿਸ਼ ਦੇ ਤਹਿਤ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।